ਭਰਾ ਹੋ ਕੇ ਸਾਰੇ।
ਵੀਰ, ਉਹ ਪ- ਉਹਦੇ ਪਿਸਤੌਲ ਕੱਢੀ ਉਹਨੇ ਨਹੀਂ ਆਏ। ਉਹ ਦੇਖੋ ਗੋਲੀਆਂ ਚਲਾਉਂਦਾ, ਉਹ ਜਿੰਦ ਲਾਉਂਦਾ, ਗੋਲੀਆਂ ਚਲਾਉਂਦਾ ਆ। ਉਹਦਾ ਮੁੰਡਾ, ਉਹਦਾ ਬੁੜਾ ਆ, ਉਹਦਾ ਉਹ ਆ ਗੋਲੀਆਂ ਚਲਾਉਂਦਾ। ਉਹ ਪਾਰ ਹੈ, ਜਿੰਦਲ ਨੇ ਗੋਲੀ ਚਲਾਈ। ਉਹ ਗੋਲੀ ਚਲਾਈ, ਗੋਲੀ ਚਲਾਈ ਇਹਨੇ ਗੋਲੀ। ਉਹ ਲੱਕੀ ਨੇ ਗੋਲੀ ਚਲਾਈ, ਵਿੱਕੀ ਨੇ, ਵਿੱਕੀ ਨੇ ਗੋਲੀ ਚਲਾਈ, ਵਿੱਕੀ ਨੇ ਗੋਲੀ ਚਲਾਈ। ਓਏ, ਤੁਸੀਂ ਗੋਲੀ ਚਲਾਈ ਆ ਮੈਂ ਪਾ।
ਮੇਰਾ ਨਾਮ ਰੋਹਿਤ ਹੈ ਜੀ।
ਕਿਹੜੇ ਏਰੀਆ 'ਚ ਰਹਿੰਦੇ ਹੋ?
ਮੈਂ ਕਨਾਲ ਵਿੱਚ ਰਹਿੰਦਾ ਜੀ।
ਅੱਛਾ, ਕੱਲ ਰਾਤ ਕੀ ਹੋਇਆ, ਕਿਸ ਕਾਰਨ ਵਜੋਂ ਗੋਲੀ ਚੱਲੀ ਹੈ?
ਕਾਰਨ ਸਰ ਕੁਛ ਖਾਸ ਨਹੀਂ ਸੀਗਾ, ਪਰ ਇਹ ਆ ਵੀ ਡਰਿੰਕ ਕਰਕੇ ਇਹਨਾਂ ਨੇ ਫਾਇਰਿੰਗ ਕੀਤੀ ਜ਼ਿਆਦਾ।
ਕਿਉਂ?
ਛੇ ਤਿੰਨ ਤਿੰਨ ਰਾਉਂਡ ਮਾਰੇ ਵੀ ਕੋਈ ਡਰਾਈਵਰ ਦਾ ਸੀਗਾ ਇਸ਼ੂ ਬਈ ਉਹਨਾਂ ਦੇ ਡਰਾਈਵਰ ਜਿਹੜਾ ਰੱਖਿਆ ਉਹਨੇ ਯਾਨੀ ਕਿ ਮਿਸ ਉਹ ਕਰ ਰਿਹਾ ਸੀਗਾ, ਮਿਸ ਡਰਾਈਵਿੰਗ ਕਰ ਰਿਹਾ ਸੀ।
ਹੂੰ।
ਠੀਕ ਹੈ ਜੀ। ਉਹਨੇ ਅ, ਯਾਨੀ ਕਿ ਜਿਹੜੀ ਸਕਾਰਪੀਓ ਸੀਗੀ ਉਹਦੇ ਮਿਰਰ ਦੇ ਸਾਈਡ ਮਿਰਰ ਦੇ ਵਿੱਚ ਉਹਨੇ ਹਿੱਟ ਹਿੱਟ ਕੀਤਾ।
ਅੱਛਾ।
ਤੇ ਉਹ ਹਿੱਟ ਹਿੱਟ ਕਰਨ ਕਾਰਨ ਬਈ ਹਿੱਟ ਕਰਨ ਕਰਕੇ ਉਹਨਾਂ ਨੇ ਉਹ ਆਪਣੇ ਅਸੀਂ ਉਹਨਾਂ ਨੂੰ ਯਾਨੀ ਕਿਹਾ ਵੀ ਅ, ਬਈ ਤੁਸੀਂ ਆਪਦੇ ਡਰਾਈਵਰ ਨੂੰ ਕਹੋ ਬਈ ਹਾਂ ਵੀ ਬਈ ਤੁਹਾਡਾ ਡਰਾਈਵਿੰਗ ਰੈਸ਼ ਡਰਾਈਵਿੰਗ ਕਰਦੇ ਆ। ਤੇ ਇੰਨੇ 'ਚ ਹੀ ਉਹਨਾਂ ਨੇ ਜਾਂ ਉਹ ਉਹ ਕਹਿੰਦੇ ਸਾਨੂੰ ਬਈ ਅਸੀਂ ਇਹ ਤਾਂ ਇੱਦਾਂ ਹੀ ਚੱਲਣਗੀਆਂ। ਤੇ ਅ, ਫਿਰ ਉਹਨਾਂ ਨੇ ਉਹਦਾ ਜਿਹੜਾ ਮ- ਲ- ਲੜਕਾ ਸੀਗਾ ਮਨਦੀਪ ਜਿੰਦਲ, ਤੇ ਉਹਨੇ ਆ ਕੇ ਪਿਸਟਲ ਲਿਆ ਆ ਤੇ ਉਹਨੇ ਤਿੰਨ ਫਾਇਰ ਕੀਤੇ। ਬਹੁਤ ਹੀ ਬਕਾਇਦਾ ਮੇਰੇ ਕੋਲ ਵੀਡੀਓ ਆ, ਬਿਲਕੁਲ ਮੇਰੇ ਸਿੱਧੇ ਐਨ ਸਿੱਧੇ ਲਿਆ ਕੇ ਤੇ ਜੇ ਮੈਂ ਨਾ ਬੈਠਦਾ ਤਾਂ ਮੇਰੇ ਜਾਨੀ ਮਾਨੀ ਦਾ ਨੁਕਸਾਨ ਪੂਰਾ ਸੀਗਾ ਜੀ।
ਅੱਛਾ, ਕਿੰਨੇ ਰਾਉਂਡ ਫਾਇਰ ਹੋਏ?
ਸਰ, ਤਿੰਨ ਰਾਉਂਡ ਫਾਇਰ ਹੋਏ ਆ, ਉਹ ਜਿ- ਜਿਹਦੇ ਵਿੱਚ ਦੋ ਰਾਉਂਡ ਦੀ ਮੇਰੇ ਕੋਲ ਵੀਡੀਓ ਹੈਗੀ ਹੈ।
ਤੇ ਪੁਲਿਸ ਨੂੰ ਇਤਲਾਹ ਦਿੱਤੀ?
ਸਿੱਧੇ ਮੇਰੇ ਤੇ ਜਿਹੜੇ ਹਾਂਜੀ ਹਾਂਜੀ ਪੁਲਿਸ ਨੂੰ ਦਿੱਤੀ ਸੀ ਇਤਲਾਹ ਜੀ।
ਮੌਕੇ ਤੇ ਆਈ ਸੀ ਪੁਲਿਸ?
ਹਾਂਜੀ, ਪੁਲਿਸ ਮੌਕੇ ਤੇ ਆਈ ਸੀਗੀ ਜੀ। ਤੇ
ਜਿਹੜਾ ਰਾਉਂਡ ਚੱਲਿਆ, ਇੱਕੋ ਵਾਰੀ ਚੱਲਿਆ ਜਾਂ ਕਿੱਦਾਂ ਟਾਈਮ ਪਾ ਕੇ ਕਿੱਦਾਂ?
ਸਰ, ਉਹਨੇ ਇੱਕੋ ਵਾਰੀ ਚੱਲੇ ਜੀ।
ਪਹਿਲਾਂ ਬਹਿਸਬਾਜ਼ੀ ਹੋਈ ਆ ਵੀ?
ਬਹਿਸਬਾਜ਼ੀ ਨਹੀਂ ਹੋਈ, ਉਹਨੇ ਸਿੱਧੇ ਆ ਕੇ ਗੋਲੀਆਂ ਹੀ ਚਲਾਈਆਂ।
ਅੱਛਾ, ਕੋਈ ਪੁਰਾਣੀ ਰੰਜਿਸ਼ ਸੀਗੀ ਇਹਨਾਂ ਦੀ?
ਪੁਰਾਣੀ ਕੋਈ ਰੰਜਿਸ਼ ਨਹੀਂ ਸੀਗੀ।
ਅੱਛਾ, ਬਿਨਾਂ ਰੰਜਿਸ਼ ਦੇ ਆ ਕੇ ਉਹਨਾਂ ਸਿੱਧਾ ਹੀ ਫਾਇਰ ਕਰ ਦਿੱਤੇ?
ਹਾਂਜੀ ਹਾਂਜੀ।
ਅੱਛਾ, ਤੇ ਪੁਲਿਸ ਦਾ ਕੀ ਕਹਿਣਾ ਹੁਣ ਇਸ ਮਾਮਲੇ 'ਚ?
ਪੁਲਿਸ ਦਾ ਪੁਲਿਸ ਨੇ ਅੱਜ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀਗਾ ਤੇ ਹਲੇ ਬਾਕੀ ਦੇਖਦੇ ਹਾਂ ਪੁਲਿਸ ਹੁਣ ਕੀ ਕਹਿੰਦੀ ਸਾਨੂੰ।
ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੋਈ ਗੋਲੀਆਂ ਚੱਲੀਆਂ ਨੇ, ਕੀ ਮਾਮਲਾ ਵਾ, ਕਿੱਥੇ ਦਾ ਮਾਮਲਾ ਹੈ ਤੇ?
ਵੀਰੇ, ਕਨਾਲ ਵਿਊ ਦਾ ਮਾਮਲਾ, ਲਹਾਰੇ ਵਾਲੇ ਪੁਲ ਕੋਲੇ। ਇਹ ਇੱਦਾਂ ਗੋਲੀਆਂ ਇੱਦਾਂ ਚੱਲੀਆਂ ਭਾਈ, ਇਹ ਨਾਲ ਨਾਲ ਤੋਂ ਮਨਦੀਪ ਜਿੰਦਲ ਦਾ ਘਰ ਆ, ਦੋ ਘਰ ਛੱਡ ਕੇ।
ਅੱਛਾ ਜੀ।
ਉਹ ਮੇਰਾ ਜਵਾਕ ਬਾਹਰ ਰੋਟੀ ਪਾਉਂਦਾ ਪਿਆ ਸੀ, ਦਸ ਸਾਢੇ ਦਸ ਵਜੇ ਦਾ ਟਾਈਮ ਸੀ ਕੁੱਤੇ ਨੂੰ।
ਹੂੰ।
ਇਹਨਾਂ ਦੀ ਫੋਰਚੂਨਰ ਡਰਾਈਵਰ ਲੈ ਕੇ ਗਿਆ ਤੇਜ਼।
ਹੂੰ।
ਉਹਦੇ ਡਰਾਈਵਰ ਨੂੰ ਸਮਝਾਇਆ, ਵੀਰੇ ਯਾਰ ਹੌਲੀ ਚਲਾ ਲਾ ਤੂੰ, ਜਵਾਕ ਥੱਲੇ ਦੇ ਦੇਣਾ ਸੀ।
ਅੱਛਾ ਜੀ।
ਉਹਦਾ ਡਰਾਈਵਰ ਕਹਿੰਦਾ ਵੀ ਇਹ ਤਾਂ ਇੱਦਾਂ ਹੀ ਚੱਲਣਗੀਆਂ, ਮੇਰੇ ਮਾਲਕਾਂ ਨਾਲ ਗੱਲ ਕਰ ਲਓ।
ਅੱਛਾ ਜੀ।
ਜਦੋਂ ਮਾਲਕਾਂ ਕੋਲੇ ਮਾਲਕਾਂ ਨਾਲ ਗੱਲ ਕੀਤੀ, ਉਹਦੇ ਮਾਲਕ ਉਹਦਾ ਮਨਦੀਪ ਜਿੰਦਲ ਪਿਸਟਲ ਕੱਢ ਲਿਆ ਆਪਣਾ ਤੇ ਸਿੱਧੇ ਸਾਡੇ ਤੇ ਫਾਇਰ ਚਲਾਏ।
ਅੱਛਾ ਜੀ।
ਤਿੰਨ ਰਾਉਂਡ ਫਾਇਰ ਹੋਇਆ, ਮੈਂ ਮਸਾਂ ਬਚਿਆ ਸੀ, ਜਾਨ ਥੱਲੇ ਥੱਲੇ ਬਹਿ ਕੇ ਮਸਾਂ ਜਾਨ ਬਚਾਈ ਹੈ ਜੀ।
ਅੱਛਾ, ਆ ਕੇ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ? ਸਿੱਧਾ fire ਕਰਤੇ?
ਕੋਈ ਗੱਲ ਨਹੀਂ ਵੀਰੇ, ਸਿੱਧਾ ਫਾਇਰ ਚਲਾਏ ਨੇ ਉਹਨਾਂ ਨੇ। ਦਾਰੂ ਨਾਲ ਫੁੱਲ ਰੱਜਿਆ ਹੋਇਆ ਸੀਗਾ ਉਹ।
ਅੱਛਾ ਜੀ।
ਮਨਦੀਪ ਜਿੰਦਲ ਫੁੱਲ ਦਾਰੂ ਪੀਤੀ ਹੋਈ ਸੀ ਉਹਦੀ, ਆਂਦੇ ਸਾਰ ਉਹਨੇ ਸਿੱਧੇ ਸਾਡੇ ਤੇ ਫਾਇਰ ਚਲਾ।
ਅੱਛਾ, ਇਸ ਦੌਰਾਨ ਕਿਸੇ ਦੇ ਲੱਗੀ ਹੈ ਸੱਟ? ਲੱਗੀ ਕਿਸੇ ਦੇ ਕੋਈ ਗੋਲੀ ਲੱਗੀ?
ਨਹੀਂ ਨਹੀਂ ਸੱਟ ਕਿਸੇ ਨਾ ਨਾ ਵੀਰੇ, ਗੋਲੀ ਕਿਸੇ ਦੇ ਬਚਾ ਰਹਿ ਗਿਆ, ਥੱਲੇ ਬਹਿ ਕੇ ਮਸਾਂ ਜਾਨ ਬਚਾਈ ਆ।
ਕੋਈ ਹੱਥਾਪਾਈ ਤਾਂ ਨਹੀਂ ਹੋਈ?
ਨਾ ਨਾ, ਹੱਥਾਂ ਪਾਈ ਤਾਂ ਨਹੀਂ, ਆਂਦੇ ਹੀ ਫਾਇਰ ਕਰਤੇ ਜੀ।
ਬਸ ਸਿੱਧਾ ਆਂਦੇ ਹੀ ਫਾਇਰ ਕਰਤੇ? ਅੱਛਾ, ਨਹੀਂ।
ਨਾ ਨਾ, ਪੁਰਾਣੀ ਕੋਈ ਨਹੀਂ, ਵਧੀਆ ਮਿਲ ਵਰਤਦੇ ਸੀਗੇ ਯਾਰ ਭਾਜੀ। ਬਾ ਆਹੀ ਗੱਲ ਤੋਂ ਹੋਈ ਆ ਭਾਜੀ।
ਹੋਰ ਗੱਲ ਕੋਈ ਨਹੀਂ। ਉਹਨਾਂ ਨੂੰ ਕਿਹਾ ਬਈ ਜਵਾਕ ਤੂੰ ਥੱਲੇ ਦੇ ਲਈ, ਆਪਣੇ ਡਰਾਈਵਰ ਨੂੰ ਸਮਝਾ ਲਓ। ਉਹ ਚੱਕ ਕੇ ਇੰਨੇ ਚਿਰ ਨੂੰ ਉਹਦਾ ਮੁੰਡਾ ਆਇਆ, ਮਨਦੀਪ ਜਿੰਦਲ ਆਇਆ, ਆਪ ਆ ਕੇ ਸਿੱਧਾ ਪਿਸਟਲ ਕੱਢ ਕੇ ਸਾਡੇ ਤੇ ਫਾਇਰ ਚਲਾ।
ਨਹੀਂ, ਤੁਹਾਡੀ ਕੋਈ ਪੁਰਾਣੀ ਰੰਜਿਸ਼ ਹੈ? ਕਿਉਂਕਿ ਇੱਕ ਇੱਕ ਛੋਟੀ ਜਿਹੀ ਗੱਲ ਆ, ਗਲੀ ਚੋਂ ਗੱਡੀ ਕੱਢ ਕੇ ਲੈ ਕੇ ਜਾ ਰਹੇ ਆ, ਉਹ ਉਸ ਨੂੰ ਲੈ ਕੇ ਵਿਵਾਦ ਹੋ ਗਿਆ।
ਨਾ, ਨਾ, ਨਾ। ਨਾ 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 ਕੋਈ ਰੰਜਿਸ਼ ਨਹੀਂ ਵੀਰੇ, ਪਹਿਲਾਂ ਵਧੀਆ ਮਿਲ ਵਰਤਦੇ ਰਹੇ ਆ।
ਅੱਛਾ।
ਠੀਕ ਆ, ਕੋਈ ਰੰਜਿਸ਼ ਨਹੀਂ ਹੈਗੀ ਸਾਡੀ ਇਹਦੇ ਨਾਲ।
ਅੱਛਾ।
ਬਾ ਇੰਨੀ ਕੁ ਗੱਲ ਤੇ ਹੋ ਗਈ।
ਬਸ ਇੱਕ ਡਰਾਈਵਰ ਕਰਕੇ ਮਾਲਕ ਨੇ ਆ ਕੇ ਗੋਲੀ ਫਾਇਰ ਕਰਤੀ।
ਹਾਂ, ਡਰਾਈਵਰ ਕਰਕੇ ਸਾਡੇ ਤੇ ਫਾਇਰ ਚਲਾਤੇ ਜੀ।
ਕੰਮ ਕੀ ਕਰਦੇ ਆ ਉਹ?
ਉਹਨਾਂ ਪ੍ਰਾਪਰਟੀ ਦਾ ਕੰਮ ਆ ਭਾਜੀ।
ਪ੍ਰਾਪਰਟੀ ਦਾ। ਤੇ ਤੁਹਾਡਾ?
ਮੇਰਾ ਟਰਾਂਸਪੋਰਟ ਦਾ।
ਤੁਹਾਡਾ ਟਰਾਂਸਪੋਰਟ ਦਾ।
ਹਾਂਜੀ।
ਪਹਿਲਾਂ ਤੁਹਾਡੀ ਕੋਈ ਗੱਲਬਾਤ ਹੋਈ ਨਹੀਂ ਹੈ ਤੁਸੀਂ ਮੰਨਦੇ ਹੋ?
ਨਾ ਨਾ, ਕਦੇ ਵੀ ਨਹੀਂ, ਕੁਛ ਵੀ ਨਹੀਂ ਹੈਗਾ।
ਤੇ ਹੁਣ ਥਾਣੇ 'ਚ ਦਿੱਤੀ ਹੈ ਰਿਪੋਰਟ ਤੁਸੀਂ?
ਹਾਂਜੀ ਹਾਂ, ਥਾਣੇ 'ਚ ਦਿੱਤੀ ਹੋਈ ਹੈ ਜੀ। ਰਾਤ ਹੀ ਆ ਗਿਆ ਜੀ, ਪੰਜ ਮਿੰਟ ਬਾਅਦ ਇੱਕ ਸੌ ਬਾਰਾਂ ਤੇ ਫੋਨ ਕੀਤਾ, ਪੰਜ ਮਿੰਟ ਬਾਅਦ ਹੀ ਪੁਲਿਸ ਆ ਗਈ ਜੀ।
ਅੱ- ਕੋਈ ਸੀਸੀਟੀਵੀ ਆਈ ਹੈ ਜਿਹਦੇ ਵਿੱਚ ਤੁਸੀਂ ਦੱਸਦੇ ਪਏ ਉਹਨਾਂ ਦੀ ਗੱਡੀ ਨਿਕਲੀ ਤੁਹਾਡੇ ਬੱਚੇ?
ਸਾ ਹਾਂ, ਉਹ ਸਾਰਾ ਕੁਝ ਮਰਾਡੋ ਚੌਂਕੀ ਨੂੰ ਦਿੱਤਾ ਹੋਇਆ ਜੀ।
ਅੱਛਾ, ਤੇ ਗੋਲੀ ਚੱਲਣ ਦੀ ਕੋਈ ਸੀਸੀਟੀਵੀ?
ਸਾਰਾ ਕੁਝ ਦਿੱਤਾ ਹੋਇਆ ਜੀ ਮਰਾਡੋ ਚੌਂਕੀ ਨੂੰ, ਵੀਡੀਓ ਬੂਟ ਸਭ ਕੁਝ ਹੈਗਾ।
ਅੱਛਾ ਜੀ। ਕਿੰਨੇ ਕਿੰਨੇ ਰਾਉਂਡ ਫਾਇਰ ਹੋਏ ਆ?
ਤਿੰਨ ਰਾਉਂਡ ਫਾਇਰ ਹੋਇਆ ਜੀ ਟੋਟਲ।
ਅੱਛਾ, ਤੇ ਮੌਕੇ ਤੇ ਜਦੋਂ ਪੁਲਿਸ ਆਈ ਆ, ਕੋਈ ਅਹ, ਪਸ- ਪਿਸਟਲ ਬਰਾਮਦ ਹੋਈ ਆ ਉਹਨਾਂ ਨੂੰ?
ਉਹ ਇਹਨਾਂ ਕੋਲੇ ਹੈਗਾ ਆਪਣਾ, ਇਹਨਾਂ ਨੇ ਮ- ਮਨਦੀਪ ਜਿੰਦਲ ਨੂੰ ਲਿਆ ਲਿਆਂਦਾ ਸੀਗਾ ਤੇ ਰਾਹ ਇਹਨਾਂ ਨੂੰ ਪਤਾ ਨਹੀਂ ਹੁਣ ਪਿਸਟਲ ਉਹਦਾ ਬਰਾਮਦ ਕੀਤਾ ਕਿ ਨਹੀਂ ਕੀਤਾ, ਆਪਾਂ ਨੂੰ ਇਸ ਗੱਲ ਦਾ ਨਹੀਂ ਪਤਾ।
ਨਹੀਂ, ਉਹ ਲਾਇਸੈਂਸੀ ਸੀਗੀ ਕਿ ਵੈ- ਵੈਸੇ ਹੀ ਉਹਨਾਂ ਨੇ?
ਇਸ ਗੱਲ ਦਾ ਨਹੀਂ ਪਤਾ ਵੀ ਦੋ ਨੰਬਰ ਆ ਕਿ ਲਾਇਸੈਂਸੀ ਆਉਣੇ ਤਾਂ ਪਰ ਇਹਨਾਂ ਦੇਖਣਾ ਪੁਲਿਸ ਵਾਲਿਆਂ ਨੇ ਭਾਜੀ।
ਤੁਹਾਨੂੰ ਨਹੀਂ ਪਤਾ। ਅੱਛਾ, ਤੇ ਰਾਤ ਮੌਕੇ ਤੇ ਜਦੋਂ ਪੁਲਿਸ ਆਈ ਆ, ਉਹਨਾਂ ਨੇ ਕੋਈ ਛਾਣਬੀਨ ਕੀਤੀ ਵੀ ਇਹਨਾਂ ਦੀ ਪਿਸਟਲ?
ਹਾਂ, ਛਾਣਬੀਨ ਪੂਰੀ ਕੀਤੀ ਆ ਭਾਜੀ।
ਅੱਛਾ, ਤੇ ਹੁਣ ਪੁਲਿਸ ਦਾ ਕੀ ਕਹਿਣਾ?
ਹਾਂਜੀ ਹਾਂਜੀ। ਪੁਲਿਸ ਨੇ ਬੁਲਾਇਆ ਸੀਗਾ ਭਾਜੀ, ਗਿਆਰਾਂ ਬਾਰਾਂ ਵਜੇ ਬੁਲਾਇਆ ਸੀਗਾ, ਅਸੀਂ ਤਾਂ ਆ ਗਏ ਆ, ਉਹ ਨਹੀਂ ਆਏ ਹਜੇ ਤੱਕ, ਉਹ ਹਜੇ ਤੱਕ ਆਏ ਨਹੀਂ।
ਅੱਛਾ, ਉਹ ਆਏ ਨਹੀਂ। ਤੇ ਕਿਸੇ ਨੂੰ ਕੋਈ ਹਿਰਾਸਤ ਵਿੱਚ ਵੀ ਲਿਆ ਪੁਲਿਸ ਨੇ?
ਨਹੀਂ, ਕਿਸੇ ਨੂੰ ਨਹੀਂ ਲਿਆ ਜੀ,
ਨਾ ਨਾ, ਕਿਸੇ ਨੂੰ ਨਹੀਂ ਲਿਆ
ਹਜੇ
ਜਿਹਨੇ ਫਾਇਰ
ਹਜੇ ਤੱਕ ਕਿਸੇ,
ਤੱਕ ਕਿਸੇ ਦੀ ਕੋਈ?
ਮਾਰੇ ਉਹਨੂੰ ਨਹੀਂ ਲਿਆ।
ਹਜੇ ਤੱਕ ਕਿਸੇ ਨੂੰ ਨਹੀਂ ਲਿਆ ਜੀ।
ਅੱਛਾ ਜੀ, ਕੀ ਹੁਣ ਤੁਸੀਂ ਮੰਗ ਕੀ ਕਰਦੇ ਹੋ ਵੀ ਇੱਕ ਛੋਟੀ ਜਿਹੀ ਗੱਲ ਨੂੰ ਲੈ ਕੇ ਫਾਇਰ ਹੋ ਗਏ?
ਮੰਗ ਇਹ ਆ ਸਾਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਇਹ ਤੇ ਬਣਦੀ ਕਾਰਵਾਈ ਜੋ ਹੁੰਦੀ ਆ ਉਹ ਹੋਣੀ ਚਾਹੀਦੀ ਹੈ ਜੀ।
ਹਾਂ। ਹੂੰ, ਠੀਕ ਹੈ ਸਰ।